ਕੋਆਪਰੇਟਿਵ ਬੈਂਕ ਸਮਰਾਲਾ ਵਿੱਚ ਏਸੀ ਪੱਖੇ ਨਾ ਚੱਲਣ ਅਤੇ ਪੀਣ ਵਾਲੇ ਠੰਡੇ ਪਾਣੀ ਦਾ ਪ੍ਰਬੰਧ ਨਾ ਹੋਣ ਕਾਰਨ ਜ਼ਿਮੀਂਦਾਰ ਭੜਕੇ। ਅੱਜ ਸਮਰਾਲਾ ਦੇ ਕੋਆਪਰੇਟਿਵ ਬੈਂਕ ਵਿੱਚ ਉਸ ਸਮੇਂ ਹੰਗਾਮਾ ਦੇਖਣ ਨੂੰ ਮਿਲਿਆ, ਜਦੋਂ ਅਲੱਗ-ਅਲੱਗ ਪਿੰਡਾਂ ਦੇ ਸੌ ਤੋਂ ਇੱਕ ਸੌ ਪੰਜਾਹ ਕਿਸਾਨ ਕੋਆਪਰੇਟਿਵ ਬੈਂਕ ਸਮਰਾਲਾ ਵਿੱਚ ਆਪਣਾ ਪੈਸਾ ਜਮ੍ਹਾਂ ਕਰਵਾਉਣ ਜਾਂ ਕਢਵਾਉਣ ਲਈ ਪਹੁੰਚੇ। ਮਈ ਮਹੀਨੇ ਦੀ ਗਰਮੀ ਵਿੱਚ ਬੈਂਕ ਦੇ ਨਾ ਏਸੀ ਚੱਲ ਰਹੇ ਸੀ ਅਤੇ ਨਾ ਪੱਖੇ ਚੱਲ ਰਹੇ ਸੀ। ਜ਼ਿਆਦਾਤਰ ਬਜ਼ੁਰਗ ਕਿਸਾਨ ਗਰਮੀ ਨਾਲ ਲੱਥ-ਪੱਥ ਲਾਈਨਾਂ ਵਿੱਚ ਖੜੇ ਆਪਣੇ ਨੰਬਰ ਦੀ ਉਡੀਕ ਕਰ ਰਹੇ ਸੀ। ਬੈਂਕ ਵਿੱਚ ਕਿਸਾਨਾਂ ਦੇ ਪੀਣ ਲਈ ਠੰਡੇ ਪੀਣ ਦਾ ਪ੍ਰਬੰਧ ਨਹੀਂ ਸੀ। ਬੈਂਕ ਦਾ ਵਾਟਰ ਕੂਲਰ ਖਰਾਬ ਸੀ ਅਤੇ ਉਸ ਵਿੱਚ ਪਾਣੀ ਵੀ ਗੰਦਾ ਸੀ, ਜਿਸ ਨੂੰ ਦੇਖ ਕੇ ਕਿਸਾਨ ਭੜਕ ਗਏ। ਕਿਸਾਨ ਆਪਣੀ ਪਿਆਸ ਬੁਝਾਉਣ ਲਈ ਬੈਂਕ ਦੇ ਬਾਹਰ ਲੱਗੀ ਹੋਈ ਟੂਟੀ ਵਿੱਚ ਟੈਂਕੀ ਦਾ ਗਰਮ ਪਾਣੀ ਪੀਣ ਲਈ ਮਜਬੂਰ ਸੀ। ਕਿਸਾਨਾਂ ਨੇ ਬੈਂਕ ਵੱਲੋਂ ਕੀਤੇ ਗਏ ਪ੍ਰਬੰਧਾਂ ਤੇ ਜੰਮ ਕੇ ਭੜਾਸ ਕੱਢੀ ਹੈ।
ਮੇਰਾ ਨਾਮ ਪਵਿੱਤਰ ਸਿੰਘ ਹੈ ਜੀ।
ਅਹ ਕੀ ਮਸਲਾ ਕੀ ਹੈ ਤੁਸੀਂ ਬੈਂਕ ਬਾਰੇ ਕੀ ਕਹਿਣਾ?
ਮਸਲਾ ਹੈ ਜੀ, ਬੈਂਕ ਦੇ ਵਿੱਚ ਆਏ ਆ, ਇੱਕ ਤਾਂ ਜਿਹੜੀ ਆ ਮਤਲਬ ਪੇਮੈਂਟ ਹੋਈ ਆ, ਉਹ ਬੜੀ ਲੇਟ ਹੋਈ ਆ। ਇਹਨਾਂ ਨੇ ਲੇਟ ਹੋਣ ਦੇ ਬਾਵਜੂਦ ਵੀ ਪਰ ਬੈਂਕ ਦੇ ਵਿੱਚ ਜਿਹੜੇ ਪੱਖੇ ਨੇ ਜਾਂ ਏਸੀ ਨੇ ਜਾਂ ਪਾਣੀ ਦਾ ਪ੍ਰਬੰਧ ਆ ਜਾਂ ਲੈਟਰਿਨ ਬਾਥਰੂਮ, ਕੋਈ ਵੀ ਇਹਨੇ ਆਪਣਾ ਮਤਲਬ ਚੰਗੀ ਤਰ੍ਹਾਂ ਹੱਲ ਨਹੀਂ ਕੀਤਾ ਹੁਣ ਤੱਕ।
ਹਰਬੰਸ ਕੌਰ, ਅਟਾਲਾ ਜੀ।
ਕਿਹੜਾ ਪਿੰਡ ਹੈ? ਕੀ ਕਹਿਣਾ ਚਾਹੁੰਦੇ ਬੈਂਕ ਤੇ?
ਅਸੀਂ ਬੈਂਕ 'ਚ ਆਏ ਸੀ ਜੀ, ਸਾਨੂੰ ਗਿਆਰਾਂ ਵਜੇ ਦਾ ਟਾਈਮ ਦਿੱਤਾ ਸੀ। ਹੁਣ ਕਹਿੰਦੇ ਵੀ ਕੱਲ ਨੂੰ ਮਿਲਣਗੇ, ਅੱਜ ਨਹੀਂ ਮਿਲਣੇ ਹੈਗੇ।
ਹੋਰ ਕੀ ਸਮੱਸਿਆ ਆ ਰਹੀ ਹੈ ਬੈਂਕ
ਸਮੱਸਿਆ ਹੁਣ ਦੇਖ ਲਓ ਤੁਸੀਂ, ਨਾ ਪੱਖੇ ਆ ਨਾ ਪਾਣੀ ਆ, ਬੁਰਾ ਹਾਲ ਆ ਇੱਥੇ, ਨਾ ਏਸੀ ਚੱਲਦਾ, ਰਸ਼ ਬਹੁਤ ਆ, ਦੋ ਤਿੰਨ ਸੌ ਬੰਦਾ ਹੋਊਗਾ।
ਇਸ ਨਹੀਂ ਫਿਰ ਤੁਸੀਂ ਕ- ਕਿਹੜਾ ਪਿੰਡ ਹੈ?
ਹਾਂਜੀ, ਸੁਖਦੀਪ ਸਿੰਘ ਆ ਜੀ। ਪਿੰਡ ਬੋਹਾਪੁਰ ਜੀ।
ਅਹ ਕੀ ਮਸਲਾ ਕੀ ਹੈ?
ਮਸਲਾ ਸਰ ਤੁਸੀਂ ਦੇਖ ਹੀ ਸਕਦੇ ਹੋ, ਕੋਈ ਏਸੀ ਨਹੀਂ ਚੱਲ ਰਿਹਾ, ਕੋਈ ਪੱਖਾ ਨਹੀਂ ਚੱਲ ਰਿਹਾ, ਕੋਈ ਪਾਣੀ ਦਾ ਪ੍ਰਬੰਧ ਹੈ ਨਹੀਂ ਜੀ। ਤੇ ਜਿੰਨੇ ਵੀ ਬਜ਼ੁਰਗ ਨੇ ਸਾਰੇ ਜੀ, ਤੇ ਉਹ ਗਰਮੀ ਨਾਲ ਪਰੇਸ਼ਾਨ ਨੇ ਜੀ।
ਤੇ ਤੁਸੀਂ ਇਹਦੇ ਬਾਰੇ ਕਿਸੇ ਬੈਂਕ ਦੇ ਅਧਿਕਾਰੀ ਨਾਲ ਗੱਲ ਕੀਤੀ ਹੈ?
ਨਹੀਂ ਕਰੀ ਤਾਂ ਨਹੀਂ, ਸਿਕਿਉਰਿਟੀ ਗਾਰਡ ਨਾਲ ਕਰੀ ਸੀਗੀ, ਉਹ ਸਿਰਫ ਇੱਕ ਗੇ- ਗੇਟ ਖੋਲਿਆ ਜ਼ਰੂਰ ਜੀ।
ਲਾਈਟ ਹੈਗੀ ਹੈ?
ਲਾਈਟ ਹੈਗੀ ਆ ਜੀ।
ਤੇ ਕੀ ਕਾਰਨ ਹੋ ਸਕਦਾ ਵੀ ਬੰਦ ਹੋਣ ਦਾ ਇਹਦੇ ਪਿੱਛੇ?
ਇਹਨੂੰ ਖਰਾਬੀ ਆ ਨਾ ਜੀ, ਕ- ਕਰਵਾ ਨਹੀਂ ਰਹੇ, ਪਤਾ ਵੀ ਸੀਜ਼ਨ ਆ ਰਿਹਾ ਜੀ, ਜ਼ਿਮੀਂਦਾਰਾਂ ਨੇ ਬੈਂਕ ਦੇ ਲੈਣ ਦੇਣ ਕਰਨਾ ਜੀ।
ਹਰ ਸਾਲ ਇਹ ਸੀਟ ਤਾਂ ਆਉਂਦੀ ਆਉਂਦੀ ਵੀ ਜ਼ਿਮੀਂਦਾਰ ਹਰ ਸਾਲ ਇਹ ਸਮੱਸਿਆ
ਹਰ ਸਾਲ ਇਹ ਹੁੰਦੇ ਨੇ। ਪਾਣੀ ਦਾ ਪ੍ਰਬੰਧ ਪਹਿਲਾਂ ਵੀ ਨਹੀਂ ਸੀਗਾ ਜੀ ਤੇ ਹੁਣ ਵੀ ਨਹੀਂ ਹੈਗਾ, ਦੇਖ ਲਓ ਤੁਸੀਂ ਜਾ ਕੇ। ਵਾਟਰ ਹਾਂਜੀ, ਆ ਰਹੀ ਆ ਜੀ।
ਲ- ਲਗਾਤਾਰ ਸਮੱਸਿਆ ਆ ਰਹੀ ਹੈ। ਅਹ ਕੀ ਨਾਂ ਜੀ?
ਖੁਸ਼ਪ੍ਰੀਤ ਸਿੰਘ ਜੀ, ਬ੍ਰਾਂਚ ਮੈਨੇਜਰ ਬੀਓ ਸਮਰਾਲਾ।
ਡੈਗਨੇਸ਼ਨ ਕੀ ਤੁਹਾਡੀ? ਅਹ
ਸਰ, ਸਾਰਾ ਕੁਝ ਚੱਲਦਾ, ਪਾਣੀ ਦਾ ਖਾਸ ਪ੍ਰਬੰਧ ਆ। ਜਿਹੜੇ ਵੀ ਜ਼ਿਮੀਂਦਾਰ ਨੇ ਪਾਣੀ ਪੀਣਾ, ਸਾਤੋਂ ਮੰਗ ਲਵੇ, ਸਾਡੇ ਕੋਲ ਸਟਾਫ ਮੁਹੱਈਆ ਸੀ, ਉਹਨਾਂ ਨੂੰ ਪਹੁੰਚਦਾ ਕਰਾਂਗੇ ਜੀ।
ਪਰ ਅਸੀਂ ਹੁਣ ਦੇਖਿਆ ਜੀ ਤੁਹਾਡਾ ਵਾਟਰ ਕੂਲਰ ਚ ਪਾਣੀ ਹੈ ਨਹੀਂ ਕਿ ਠੰਡਾ ਪਾਣੀ ਚਲੋ ਜ਼ਿਮੀਂਦਾਰਾਂ ਵਾਸਤੇ ਕਹਿ ਰਹੇ ਆ ਜੀ, ਬਾਕੀ ਪੱਖੇ ਨਹੀਂ ਚੱਲਦੇ ਪਏ।
ਨਹੀਂ, ਵਾਟਰ ਸਾਡਾ ਜੀ ਅੰਦਰ ਕੂਲਰ ਲੱਗਿਆ ਹੋਇਆ। ਨਹੀਂ ਸਰ, ਜ਼ਿਮੀਂਦਾਰਾਂ ਦੇ ਪੱਖੇ ਚ ਸਰ, ਪੱਖੇ ਵੀ ਚ- ਇੱਕ ਦੋ ਪੱਖੇ ਖਰਾਬ ਨੇ ਸਰ, ਮੈਂ ਤੁਹਾਡੀ ਨਾਲ ਸਹਿਮਤ ਆ, ਪਰ ਏਸੀ ਚੱਲਦੇ ਆ।
ਉਹ ਨਹੀਂ ਚੱਲ ਰਹੇ, ਨਹੀਂ ਚੱਲ ਰਹੇ,
ਲੋਕਾਂ ਦਾ ਅੱਧ ਕ- ਗੱਲ ਤਾਂ ਸੁਣ ਲਓ ਜੀ ਸਰ, ਲੋਕਾਂ ਦਾ ਹੁੰਮਸ ਹੀ ਇੰਨਾ ਕਿ ਬੰਦੇ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਨੇ।
ਪਰ ਇਸੇ ਵੀ ਇੱਕ ਇੱਕ ਚੱਲਦੇ ਪਏ,
ਕੱਲ ਤੋਂ ਬਾਰੀਆਂ ਸੁਸਾਇਟੀਆਂ ਦੇ ਬੰਦ ਦਿੱਤੀਆਂ ਜਾਣਗੀਆਂ ਜੀ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਏਗੀ।
ਪਰ।